Hello, hello.
ਜਿਹੜੀ ਇਹ ਚੋਣ ਹੋਈ ਸੀ, ਉਸੇ ਤਹਿਤ ਅਸੀਂ ਜਿਹੜੀਆਂ ਸਾਨੂੰ ਲਗਭਗ ਪਿਛਲੇ 2 ਸਾਲਾਂ ਤੋਂ ਸਮੱਸਿਆਵਾਂ ਸਾਡੀ ਜਥੇਬੰਦੀ ਨੂੰ, ਸਾਡੇ ਮੁਲਾਜ਼ਮ ਨੂੰ ਆ ਰਹੀਆਂ ਸੀ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ। ਪਰ ਕਿਉਂਕਿ ਸਾਡੀ ਭਰਤੀ ਹੈ ਜਿਹੜੀ ਲਗਭਗ ਪਿਛਲੇ 16 ਸਾਲਾਂ ਤੋਂ ਹੋਈ ਹੈ ਤੇ ਸਾਰੀਆਂ ਹੀ ਸਰਕਾਰਾਂ ਨਾਲ ਅਸੀਂ ਲੜਦੇ ਆਏ ਹਾਂ ਵੀ ਸਾਡੇ ਰੁਜ਼ਗਾਰ ਨੂੰ ਪੱਕਾ ਕੀਤਾ ਜਾਵੇ, ਕਿਉਂਕਿ ਜਿਹੜੀ ਸਾਡੀ ਭਰਤੀ ਆ ਪ੍ਰੋਪਰ ਥਰੂ ਚੈਨਲ ਹੋਈ ਹੈ। ਜਿਵੇਂ ਸਰਕਾਰ ਕਹਿੰਦੀ ਹੈ ਵੀ ਜਿਹੜੇ ਸਿੱਧੇ ਤੌਰ ਤੇ ਜਿਨ੍ਹਾਂ ਦੀ ਭਰਤੀ ਹੋਈ ਹੈ, ਪ੍ਰੋਪਰ ਥਰੂ ਚੈਨਲ ਭਰਤੀ ਹੋਈ, ਉਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਊਗਾ। ਪਰ ਪਿਛਲੀਆਂ ਸਰਕਾਰਾਂ, ਚਾਹੇ ਉਹ ਕਾਂਗਰਸ ਹੋਵੇ, ਅਕਾਲੀ ਹੋਵੇ, ਹਰੇਕ ਸਰਕਾਰਾਂ ਨੇ ਵਾਅਦੇ ਕੀਤੇ ਸੀ, ਉਹਨਾਂ ਨੇ ਆਪਦੇ ਵਾਅਦੇ ਨਹੀਂ ਪੁਗਾਏ ਸਾਡੇ ਨਾਲ। ਇਵੇਂ ਹੀ ਜਿਵੇਂ ਭਗਵੰਤ ਮਾਨ ਕਹਿੰਦਾ ਸੀਗਾ ਕਿ ਬਦਲਾਅ ਆਊਗਾ, ਇੱਥੋਂ ਦੇ ਨੌਜਵਾਨ ਹੈ ਜਿਹੜੇ ਬੇਰੁਜ਼ਗਾਰ ਨਹੀਂ ਰਹਿਣਗੇ, ਇੱਥੋਂ ਦੇ ਨੌਜਵਾਨ ਜਿਹੜੇ ਆਤਮ ਹੱਤਿਆ, ਨਸ਼ਿਆਂ ਜਾਂ ਬਾਹਰ ਦੇ ਰਸਤੇ ਨਹੀਂ ਅਪਣਾਉਣਗੇ, ਉਹਨਾਂ ਦੇ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਤੇ ਨਵੀਆਂ ਨੌਕਰੀਆਂ ਦੇਵਾਂਗੇ। ਪਰ ਲਗਭਗ 2.5 ਸਾਲ ਦਾ ਸਮਾਂ ਹੋ ਗਿਆ, ਇਹ ਭਗਵੰਤ ਮਾਨ ਨੇ ਸਾਡੇ ਨਾਲ ਇੱਕ ਮੀਟਿੰਗ ਵੀ ਨਹੀਂ ਕੀਤੀ। ਉਸ ਤੋਂ ਅਗਲੀ ਗੱਲ, ਮੀਟਿੰਗ ਕਰਕੇ ਪੱਕੇ ਕਰਨ ਦੀ ਤਾਂ ਕੀ ਗੱਲ ਕਰਨੀ, ਸਾਡੀਆਂ ਲਗਭਗ ਪਿਛਲੇ 3 ਮਹੀਨਿਆਂ ਤੋਂ ਜਿਹੜੀਆਂ ਤਨਖਾਹਾਂ ਵੀ ਬੰਦ ਹੋਈਆਂ ਪਈਆਂ। ਉਸ ਤੋਂ ਅਗਲਾ ਘਾੜਾ, ਜਿਹੜਾ ਅਸੀਂ ਮਜ਼ਦੂਰਾਂ ਨੂੰ ਰੁਜ਼ਗਾਰ ਦਿੰਦੇ ਸੀਗੇ, ਮੁਲਾਜ਼ਮ ਅਸੀਂ ਜਿਹੜੀ ਸਾਡੀ ਤਨਖਾਹ ਹੁੰਦੀ ਸੀ, ਉਹਨਾਂ ਜਿਹੜੇ ਨਰੇਗਾ ਮਜ਼ਦੂਰਾਂ ਦਾ ਜਿਹੜਾ ਕੰਮ ਵੀ ਇਸ ਸਰਕਾਰ ਨੇ ਬੰਦ ਕੀਤਾ। ਚਾਹੇ ਉਹਦੇ ਵਿੱਚ ਸੈਂਟਰ ਵੀ ਭਾਗੀਦਾਰ ਹੈ, ਉਨੀ ਭਾਗੀਦਾਰ ਇਸ ਦੇ ਵਿੱਚ ਸਟੇਟ ਸਰਕਾਰ ਹੈ। ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਕੱਚੇ ਕੰਮ ਕਰਕੇ ਲੱਖਾਂ ਮਜ਼ਦੂਰਾਂ ਦਾ ਜਿਹੜਾ ਘਰ ਚੱਲਦਾ ਸੀਗਾ, ਜਿਵੇਂ ਕੱਚੇ ਰਾਹਾਂ ਦਾ ਕੰਮ, ਰੋਡ ਬਰਮਾਂ ਦਾ ਕੰਮ, ਖਾਲਿਆਂ ਨਾਲ ਮਿੱਟੀ ਲਾਉਣ ਦਾ ਕੰਮ, ਉਹ ਕੰਮ ਬੰਦ ਕਰਤੇ ਇਹਨਾਂ ਨੇ। ਤੇ ਜਿਹੜੇ ਮਜ਼ਦੂਰ ਆ ਉਹ ਸਾਡੇ ਪਿੰਡਾਂ ਦੇ ਵਿੱਚ ਗਿਆਂ ਦੇ ਗਲ ਪੈਂਦੇ ਵੀ ਤੁਸੀਂ ਕੰਮ ਨਹੀਂ ਚਲਾਉਂਦੇ। ਹਾਲਾਂਕਿ ਇਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਡੀਸੀ ਨੂੰ ਮੰਗ ਪੱਤਰ ਦੇਣਾ ਚਾਹਿਆ। ਅਸੀਂ ਅੱਧਾ ਪੌਣਾ ਘੰਟਾ ਡੀਸੀ ਸਾਹਿਬ ਦੇ ਕਮਰੇ ਅੱਗੇ ਬੈਠੇ ਰਹੇ ਹਾਂ, ਦਫ਼ਤਰ ਅੱਗੇ। ਉਹਨਾਂ ਨੇ ਮੰਗ ਪੱਤਰ ਵੀ ਲੈਣਾ ਠੀਕ ਨਹੀਂ ਸਮਝਿਆ ਸਾਨੂੰ। ਉਹਨਾਂ ਨੇ ਕਹਿਤਾ ਵੀ ਤੁਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਦਿਓ। ਹਾਲਾਂਕਿ ਐਸਡੀਐਮ ਸਾਹਿਬ ਨੂੰ ਸਾਡੀ ਜਿਹੜੀ ਸਕੀਮ ਬਾਰੇ ਕੋਈ ਪਤਾ ਨਹੀਂ। ਅਸੀਂ ਸਿੱਧੇ ਏਡੀਸੀ ਤੇ ਡੀਸੀ ਸਾਹਿਬ ਦੇ ਟੱਚ ਦੇ ਵਿੱਚ ਆ, ਜਿਹੜੇ ਸਕੀਮ ਨੂੰ ਚਲਾ ਰਹੇ ਆ। ਸਾਡੀ ਮੰਗ ਇਹ ਹੈ ਵੀ ਸਾਨੂੰ ਜਿਹੜਾ ਸਾਡੇ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ, ਸਾਡੀਆਂ ਤਨਖਾਹਾਂ ਰੈਗੂਲਰ ਦਿੱਤੀਆਂ ਜਾਣ ਤੇ ਜਿਹੜੇ ਮਜ਼ਦੂਰਾਂ ਦਾ ਜਿਹੜਾ ਕੰਮ ਹੈ, ਕੱਚਾ ਕੰਮ, ਉਹਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦਿੱਤਾ ਜਾਵੇ। ਜੇ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 6 ਤਰੀਕ ਨੂੰ, 6 ਜੁਲਾਈ ਨੂੰ ਜਲੰਧਰ ਦੇ ਵਿੱਚ, ਜਿੱਥੇ ਜਿਮਨੀ ਚੋਣ ਦੇ ਵਿੱਚ ਭਗਵੰਤ ਮਾਨ ਕਹਿੰਦਾ ਹੈ ਵੀ ਮੈਂ ਹਰੇਕ ਦੀਆਂ ਜਿਹੜੀਆਂ ਮੰਗਾਂ ਮਸਲਿਆਂ ਦਾ ਹੱਲ ਕਰਨ ਲਈ ਜਿੱਥੇ ਵੀ ਜਾਊਂਗਾ ਮੈਂ ਉੱਥੇ ਹਾਜ਼ਰ ਹੋਇਆ ਕਰੂੰਗਾ, ਲੋਕ ਉਹ ਮੇਰੇ ਕੋਲੇ ਆ ਕੇ ਆਪਦੇ ਮੰਗਾਂ ਮਸਲਿਆਂ ਹੱਲ ਕਰ ਲੈਣਗੇ, ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਜਲੰਧਰ ਜਾ ਰਹੇ ਹਾਂ ਜੇ ਸਾਡੀਆਂ ਇਹਨਾਂ ਮੰਗਾਂ ਦਾ ਹੱਲ ਨਹੀਂ ਹੁੰਦਾ।
ਕਿੰਨੇ ਚਿਰ ਤੋਂ ਇਹ ਜਿਹੜਾ ਕੰਮ ਬੰਦ ਪਿਆ?
ਇਹ ਲਗਭਗ ਪਿਛਲੇ 2 ਮਹੀਨਿਆਂ ਤੋਂ ਜਿਹੜੇ ਕੱਚੇ ਕੰਮ ਆ ਉਹ ਬੰਦ ਪਏ ਆ। ਅਸੀਂ ਵੀ ਵਾਰ-ਵਾਰ ਇਹਨਾਂ ਨੂੰ ਮਤੇ ਪਾ ਕੇ ਦਿੱਤੇ, ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਦਿੱਤੇ, ਇੱਥੋਂ ਦੇ ਜਿਹੜੇ ਪ੍ਰਬੰਧਕ ਲਾਏ ਆ ਪੰਚਾਇਤਾਂ ਭੰਗ ਹੋਣ ਤੋਂ ਬਾਅਦ, ਉਹਨਾਂ ਦੇ ਦਸਤਖਤਾਂ ਦੇ, ਉਹਨਾਂ ਦੇ ਜਿਹੜੇ ਮੀਟਿੰਗਾਂ ਕਰਕੇ ਅਸੀਂ ਮੰਗ ਪੱਤਰ ਦਿੱਤੇ, ਪਰ ਫਿਰ ਵੀ ਜਿਹੜੇ ਉਹ ਆ ਜਿਹੜੇ ਕੱਚੇ ਕੰਮ ਪਾਸ ਨਹੀਂ ਕੀਤੇ ਜਾ ਰਹੇ। ਜੇ ਉਹ ਪਾਸ ਹੋਣਗੇ ਤਾਂ ਪਿੰਡਾਂ ਦੇ ਵਿੱਚ ਕੰਮ ਚੱਲਣਗੇ। ਇਸ ਕਰਕੇ ਜਿਹੜੇ ਮਜ਼ਦੂਰ ਹੈ ਉਹ ਮਤਲਬ ਕਿ ਉਹਨਾਂ ਵਿੱਚ ਹਾਹਾਕਾਰ ਮੱਚੀ ਹੋਈ ਆ ਵੀ ਸਾਨੂੰ ਨਰੇਗਾ ਦਾ ਕੰਮ ਨਹੀਂ ਮਿਲ ਰਿਹਾ।
ਜਿਹੜੇ ਲੱਖਾਂ ਰੁਪਏ ਲਾ ਕੇ ਇਹਨਾਂ ਨੇ ਫਲੈਕਸਾਂ ਲਾਈਆਂ ਸੀ, ਕਹਿੰਦੇ 36,000 ਕੱਚੇ ਕੰਮ ਪੱਕੇ ਕਰਦੇ, ਉਹ ਫਿਰ ਕਿਹੜੇ ਕਰੇ ਆ ਜੀ?
ਦੇਖੋ ਜੀ, ਜਿਵੇਂ ਕਹਿੰਦੇ ਹੁੰਦੇ ਵੀ ਭਗਵੰਤ ਮਾਨ ਕਿੱਕਲੀਆਂ ਸੁਣਾ ਕੇ ਮੁੱਖ ਮੰਤਰੀ ਦਾ ਬਣ ਗਿਆ, ਉਹ ਕਿੱਕਲੀਆਂ ਇਹਨਾਂ ਦੀਆਂ ਐਤਕੀ ਐਮਪੀ ਇਲੈਕਸ਼ਨਾਂ 'ਚ ਨਹੀਂ ਚੱਲੀਆਂ, ਕਿਉਂਕਿ ਕੱਲੀਆਂ ਫਲੈਕਸਾਂ, ਜਿਵੇਂ ਕਹਿੰਦੇ ਸੀ ਲੱਖਾਂ ਕਰੋੜਾਂ ਰੁਪਈਆ ਖਰਚ ਕਰਕੇ ਇਹਨਾਂ ਨੇ ਸੜਕਾਂ ਤੇ ਬੋਰਡ ਲਾ ਕੇ ਸੜਕਾਂ ਭਰਤੀਆਂ ਸੀਗੀਆਂ, ਆ ਅੱਜ ਉਹਨਾਂ ਦੇ ਤੁਹਾਡੇ ਸਾਹਮਣੇ ਹੈ। ਜਿਹੜੇ ਇਹ ਕੱਚੇ ਮੁਲਾਜ਼ਮਾਂ ਦੀ ਗੱਲ ਕਰਦੇ ਸੀ, ਕੱਚੇ ਮੁਲਾਜ਼ਮ ਪੱਕੇ ਕਰਤੇ, ਅੱਜ ਵੀ ਈਜੀਐਸ ਵਾਲੇ ਟੀਚਰ ਹੈ। ਜੇ ਅਸੀਂ ਸਹੀ ਦੇਖੀਏ ਵੀ ਅਸੀਂ ਜਥੇਬੰਦੀ ਤੌਰ ਤੇ ਜਾਂ ਮੁਲਾਜ਼ਮ ਤੌਰ ਤੇ ਦੇਖੀਏ, ਉਹਨਾਂ ਮੁਲਾਜ਼ਮਾਂ ਦੀਆਂ ਕੱਲੀਆਂ ਤਨਖਾਹਾਂ ਵਧਾਈਆਂ, ਹੋਰ ਕੁਝ ਨਹੀਂ ਕਰਿਆ। ਉਹ ਤਨਖਾਹਾਂ ਵਧਾਉਣ ਕਰਕੇ ਪੋਸਟਰ ਲਾਤੇ ਵੀ ਅਸੀਂ ਇੰਨੇ ਮੁਲਾਜ਼ਮ ਜਿਹੜੇ ਪੱਕੇ ਕਰਤੇ। ਹੋਰ ਕਿਸੇ ਵੀ ਮਹਿਕਮੇ ਦਾ ਕੋਈ ਵੀ ਮੁਲਾਜ਼ਮ ਪੱਕਾ ਤਾਂ ਕੀ ਕਰਨਾ, ਉਹਨਾਂ ਨਾਲ ਮੀਟਿੰਗ ਵੀ ਨਹੀਂ ਕੀਤੀ। ਇੱਥੇ ਲੱਖਾਂ ਜਿਹੜੇ ਮੁਲਾਜ਼ਮ ਹੈ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਝੰਡੇ ਹੇਠ ਲੜ ਰਹੇ ਹੈ, ਉਹਨਾਂ ਨਾਲ 21 ਵਾਰ ਮੀਟਿੰਗ ਦੇ ਕੇ ਮੁੱਖ ਮੰਤਰੀ ਨੇ ਮੀਟਿੰਗ ਨਹੀਂ ਕਰੀ, ਫਿਰ ਪੱਕੇ ਕੀ ਕਰਨਾ ਉਹਨਾਂ ਨੂੰ?
ਹੁਣ ਜੇ ਕੰਮ ਚਾਲੂ ਨਹੀਂ ਕੀਤੇ ਜਾਂਦੇ ਤੇ ਫਿਰ ਅਗਲਾ ਐਕਸ਼ਨ ਕੀ ਹੋਊ?
ਆਉਣ ਵਾਲਾ ਸਾਡੇ ਕੋਲ ਤਾਂ ਬਸ ਇਹੀ ਹੈ, ਜੇ ਸਾਨੂੰ ਤਨਖਾਹਾਂ ਨਾ ਮਿਲੀਆਂ ਤਾਂ ਸਾਡੇ ਘਰ ਕਿਵੇਂ ਚੱਲਣਗੇ? ਜੇ ਸਾਡੇ ਘਰ ਨਾ ਚੱਲੇ ਤਾਂ ਫਿਰ ਸਾਨੂੰ ਸੜਕਾਂ ਤੇ ਆਉਣਾ ਪਊਗਾ। ਫਿਰ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਇੱਥੇ, ਕਿਉਂਕਿ ਅਸੀਂ ਪਿਛਲੇ ਦਿਨਾਂ 'ਚ ਵੀ ਕਰਦੇ ਰਹੇ ਹਾਂ ਵਿਰੋਧ, ਆਪਦੇ ਰੋਜ਼ਗਾਰ ਨੂੰ ਬਚਾਉਣ ਦੇ ਲਈ, ਆਪਦੇ ਘਰ ਨੂੰ ਚਲਾਉਣ ਲਈ, ਆਪਦੇ ਜਵਾਕਾਂ ਦੀ ਜ਼ਿੰਦਗੀ ਬਚਾਉਣ ਦੇ ਲਈ ਅਸੀਂ ਸਰਕਾਰ ਨਾਲ ਲੜਾਂਗੇ।
ਧੰਨਵਾਦ।